ਹਾਂਜੀ, ਮਾਰਨਿੰਗ ਜਦੋਂ ਆਪਾਂ ਉੱਠੇ ਤੇ ਦੇਖਿਆ ਤਾਂ ਰਸ਼ ਬਹੁਤ ਜ਼ਿਆਦਾ ਰਸ਼ ਸੀਗਾ। ਇੱਥੋਂ ਘੱਟੋ ਘੱਟ ਨਿਕਲਣ ਨੂੰ ਕਾਫੀ ਟਾਈਮ ਲੱਗ ਗਿਆ। ਤੇ ਤੁਹਾਨੂੰ ਗੱਡੀਆਂ ਦਿਖਾਉਣਾ। ਤੇ ਬਾਕੀ ਆਪਣੇ ਪੰਜਾਬੀ ਆਪਣੇ ਭਰਾ ਮਿਲ ਗਏ ਸੀਗੇ ਇੱਥੇ ਆਪਣੀ ਕੰਪਨੀ ਦੇ। ਮੁੜ ਕੇ ਚਾਹ ਚੂਹ ਪੀਤੀ, ਚਾਹ ਚੂਹ ਪੀ ਕੇ ਹੋਏ ਵਿਹਲੇ। ਪਰ ਉਸ ਤੋਂ ਬਾਅਦ ਵੀ ਕਿੰਨੇ ਟਾਈਮ ਅਸੀਂ ਵਿਹਲੇ ਬੈਠੇ ਰਹੇ ਹਾਂ। ਤੇ ਇੱਥੋਂ ਦੇਖਦੇ ਹਾਂ ਕਦੋਂ ਨਿਕਲਦੇ ਹਾਂ। ਬਾਕੀ ਰਸ਼ ਦਾ ਇੰਪੈਕਟ ਪੂਰੇ ਪਾਸੇ ਪਿਆ ਹੋਇਆ ਸੀ, ਕਿਉਂਕਿ ਚੈਸੋ ਬਾਰਡਰ ਸੀ ਜਿਹੜਾ ਇਟਲੀ ਦਾ, ਉਹ ਸੀਗਾ ਬਿਜ਼ੀ ਜ਼ਿਆਦਾ। ਉਹਦੇ ਚੱਕਰਾਂ ਦੇ ਵਿੱਚ ਗੱਡੀਆਂ ਬਹੁਤ ਸਲੋ ਹੋ ਗਈਆਂ ਸੀਗੀਆਂ ਸਾਰੇ ਪੂਰੇ Switzerland ਦੇ ਵਿੱਚ, ਜਿਹੜੀਆਂ ਬਾਰਡਰ ਟੀ ਟੂ, ਜਿਹੜੇ ਬਾਰਡਰ ਟੂ ਬਾਰਡਰ ਚੱਲਦੀਆਂ ਨੇ, ਜਿਹਨਾਂ ਨੇ ਐਗਜ਼ਿਟ ਕਰ ਜਿਨ੍ਹਾਂ ਨੇ ਸਿਰਫ ਵਿੱਚ ਦੀ ਨਿਕਲਣਾ ਹੁੰਦਾ। ਸੋ ਇੱਥੇ traffic ਬਹੁਤ ਲੱਗਿਆ ਹੋਇਆ ਸੀਗਾ। ਤੋਂ ਅੱਗੇ ਇੱਕ ਹੋਰ ਪਾਰਕ। ਆਪਾਂ ਖੜੇ ਆ ਦੂਜੇ ਕੰਟਰੋਲਰ ਦੀ ਪਾਰਕਿੰਗ 'ਚ। Switzerland ਤੇ ਦੋ ਗੱਡੀ ਰੋਕ ਦਿੰਦੇ ਹੁੰਦੇ ਆ ਉਹ ਦੋ ਢਾਈ ਕਿਲੋ, ਮਤਲਬ ਤੀਹ ਖਣੀ ਪੰਜਾਹ ਕਿਲੋਮੀਟਰ ਅੱਗੇ ਆ ਕੇ, ਹਨਾ। ਆ ਦੂਜੀ ਪਾਰਕਿੰਗ ਹੁੰਦੀ ਆ। ਉੱਥੇ ਤੁਸੀਂ ਰਸ਼ ਦੇਖਿਆ, ਆ ਅਗਲਾ ਅਗਲਾ ਰਸ਼ ਦੇਖ ਲਓ। ਇਹੀ ਕੁਝ ਹੀ ਇੱਥੇ ਬਹੁਤ ਲਾਈਨਾਂ ਲੱਗੀਆਂ ਹੋਈਆਂ, ਮੇਰੀ ਐਂਡ ਤੇ ਲੱਗੀ ਆ। ਮੈਨੂੰ ਲੱਗਦਾ ਕਾਫੀ ਲੇਟ ਚੱਲਾਂਗੇ, ਨਿਕਲਾਂਗੇ। ਲੋਕੇਸ਼ਨ ਵੈਸੇ ਇੱਥੇ ਵੀ ਘੈਂਟ ਹੀ ਆ, ਬਟ ਆਪਾਂ ਆਪਾਂ ਛੱਡਣੀ ਹੈ ਗੱਡੀ। ਤੇ ਮੈਨੂੰ ਆਏ ਆ ਵੀ ਯਾਰ ਗੱਡੀ ਜੇ ਆਪਾਂ ਛੱਡਣੀ ਆ ਨਾ, ਤਾਂ ਘੱਟੋ ਘੱਟ ਆਪਣੇ ਕੋਲ ਟਾਈਮ ਹੋਣਾ ਚਾਹੀਦਾ ਪੂਰਾ ਗੱਡੀ ਵਗੈਰਾ ਸਾਫ਼ ਕਰਨ ਦਾ। ਤੇ ਗੱਡੀ ਗੁੱਡੀ ਸਾਫ਼ ਕਰਾਂਗੇ, ਫਿਰ ਆਪਾਂ ਸਮਾਨ ਇਕੱਠਾ ਕਰਾਂਗੇ ਤੇ ਫਿਰ ਆਪਾਂ ਚੱਲਾਂਗੇ ਲਿਥੂਆਨੀਆ ਵੱਲ ਨੂੰ। ਪਰ ਟਾਈਮ ਹੀ ਬੜਾ ਲੱਗੀ ਜਾਂਦਾ, ਕਾਫੀ ਔਖਾ ਕੰਮ ਹੈ ਇੱਥੇ। ਚਲੋ ਦੇਖਦੇ ਕੀ ਬਣਦਾ, ਕਿੰਨੇ ਟਾਈਮ ਬਾਅਦ ਨਿਕਲਦੇ ਆ। ਹੁਣ ਤੁਹਾਨੂੰ ਟਾਈਮ ਦੱਸ ਦਿੰਦਾ ਕੀ ਹੋਇਆ ਆ। ਗੱਡੀ ਦੀ ਆਪਣੀ ਦੀ ਬੈਟਰੀ ਦੀ ਪ੍ਰੋਬਲਮ ਹੈਗੀ ਆ, ਪਰ ਸੈਂਸਰ ਹੀ ਖਰਾਬ ਆ, ਬੈਟਰੀ ਸਹੀ ਹੈ ਵੈਸੇ। ਇਸ ਟਾਈਮ ਟਾਈਮ ਤਾਂ ਇੱਥੇ ਯਾਰ ਆ ਰਿਹਾ ਸਾਢੇ ਗਿਆਰਾਂ, ਗਿਆਰਾਂ ਵਜੇ ਕੇ ਤੀਹ ਮਿੰਟ ਹੋਏ ਨੇ। ਹਾਂਜੀ, ਕਿੱਦਾਂ ਸਾਰੇ ਜਣੇ, ਹੋਰ ਸੁਣਾਓ? ਤੇ ਸਵੇਰੇ ਸਵੇਰ ਤੇ ਆਪਾਂ ਤੁਰੇ ਹੋਏ ਸੀਗੇ, ਆਪਾਂ ਸ਼ੁਰੂ ਕੀਤਾ ਸੀਗਾ ਟ੍ਰਿਪ ਆਪਣਾ ਫਰਾਂਸ ਤੋਂ, ਤੇ ਹੁਣ ਆਪਾਂ ਖੜੇ ਇਟਲੀ, Switzerland ਦਾ ਨਿਕਲ ਚੁੱਕੇ ਆ ਸਾਰਾ, ਕੋਈ ਟੈਨਸ਼ਨ ਟੂਸ਼ਨ ਕੋਈ ਨਹੀਂ। ਤੇ ਹੁਣ ਆਪਾਂ ਨੂੰ ਮਿਲੇ ਆ ਯੋਗਰਾਜ ਵੀਰ, ਤੇ ਇਹ ਵੀਰ ਹੈਗਾ ਆਪਣਾ ਵੈਲਤਾਨਾ, ਵੈਲਤਾਨਾ ਕੰਪਨੀ ਤੁਸੀਂ ਸੁਣੀ ਹੋਣੀ ਆ, ਕਾਫੀ ਮਸ਼ਹੂਰ ਕੰਪਨੀ ਹੈ ਵੀ।
ਹਾਂਜੀ ਹਾਂਜੀ।
ਤੇ ਵੀਰ ਹੈਗਾ ਪੁਰਾਣਾ driver ਵੈਲਤਾਨਾ ਦਾ। ਤੇ ਵੀਰੇ ਨੇ ਬਹੁਤ ਸਵਾਦ ਮਸ਼ਰੂਮ ਦੀ ਸਬਜ਼ੀ ਬਣਾਈ, ਐਂਡ ਹੀ ਕਰਾਤਾ ਬਾਈ ਨੇ। ਤੇ ਹੁਣ ਵੀਰੇ ਨੇ ਬਣਾਇਆ ਸੀਗਾ ਘਰੜ, ਘਰੜ ਪੀ ਕੇ ਹਟਿਆ ਸੀ ਲੱਸੀ ਦਾ, ਮਕਾਤਾ ਦਹੀਂ ਦਾ ਭਾਈ ਨੇ।
ਇਹ ਮਕਾਤਾ ਹੁਣ
ਪਹਿਲੀ ਵਾਰ ਜ਼ਿੰਦਗੀ 'ਚ ਚੀਜ਼ ਪੀਤੀ। ਭਾਈ ਮਾੜਾ ਐਕਸਪਲੇਨ ਕਰੋ ਕਿੱਦਾਂ ਕੀ ਕੀ ਪਾਇਆ ਸੀਗਾ।
ਇਹ ਆਪਣਾ ਭਾਜੀ ਘਰੜ ਹੁੰਦਾ, ਜਿੱਦਾਂ ਆਪਾਂ ਲੱਸੀ ਟਾਈਪ ਹੁੰਦਾ ਵਾ।
ਹਾਂ।
ਉਹ ਚ ਆਪਾਂ ਦਹੀਂ ਚ ਪਾਣੀ ਜ਼ਿਆਦਾ ਪਾ ਲੈਨੇ ਆ, ਉਹ ਲੱਸੀ ਬਣ ਜਾਂਦੀ ਆ।
ਹਾਂਜੀ, ਹਾਂ
ਇਹਨੂੰ ਚ ਹਲਕੀ ਜੀ ਬਸ ਆਪਾਂ ਮੂਵਮੈਂਟ ਜੀ ਦੇਣੀ ਆ ਪਾਣੀ ਦੀ, ਵੀ ਹਲਕਾ ਜਿਹਾ ਪਾਣੀ ਪਾ ਕੇ ਇਹ ਚ ਤੁਸੀਂ ਖੰਡ ਵਗੈਰਾ ਐਡ ਕਰ ਸਕਦੇ ਆ, ਆਪਣਾ ਜੇ ਫਰੂਟ ਹੈਗਾ ਵਾ ਉਹਦਾ ਸੈਲਡ ਕੱਟ ਕੇ ਐਡ ਕਰ ਸਕਦੇ ਆ।
ਹਾਂ, ਹਾਂ, ਹੂੰ,
ਬਟ ਇਹ ਚ ਹਲਕਾ ਜਿਹਾ ਨਮਕ ਤੇ ਜੇ ਕਾਲੀ ਮਿਰਚ ਪੈਂਦੀ ਉਹ ਪਾਉਣੀ ਪਾਉਣੀ ਆ।
ਅੱਛਾ, ਸਹੀ ਹੈ।
ਉਹਨੂੰ ਘੋਲ ਕੇ ਬੜੀ ਤੁਸੀਂ ਪੀਤੀ ਆ, ਕਿੱਡੀ ਆਪਾਂ ਨੂੰ ਘੈਂਟ ਚੀਜ਼ ਲੱਗੀ ਹਨਾ।
ਹਾਂ, ਬਹੁਤ ਬਹੁਤ ਯਾਰ ਜ਼ਿੰਦਗੀ 'ਚ ਨਾ ਇਹੋ ਜਿਹੀ ਚੀਜ਼ ਸੁਣੀ ਪਹਿਲੀ ਵਾਰੀ ਆ ਤੇ ਪੀਤੀ ਪਹਿਲੀ ਵਾਰੀ ਆ।
ਹਾਂ, ਬਹੁਤ ਬੈਸਟ ਚੀਜ਼ ਹੈ, ਜਿਹਦਾ ਰੋਟੀ ਪਾਣੀ ਆਪਣਾ ਹਾਜ਼ਮਾ ਸੈੱਟ ਕਰ ਦਿੰਦੀ ਆ, ਬਹੁਤ ਵਧੀਆ ਹੈ।
ਹੂੰ ਹੂੰ ਬਹੁਤ ਘੈਂਟ ਟੇਸਟ ਹੈ ਯਾਰ, ਤੁਸੀਂ ਬਣਾ ਕੇ ਦੇਖਿਓ।
ਬਸ ਇੱਕ ਦਹੀਂ, ਇੱਕ ਖੰਡ, ਇੱਕ ਕਾਲੀ ਮਿਰਚ ਤੇ ਕਾਲਾ ਨਮਕ। ਚਿੱਟਾ ਚਿੱਟਾ ਵੀ ਚੱਲ ਜਾਊਗਾ ਕਿ ਨਹੀਂ?
ਕਾਲਾ ਨਮਕ। ਚਿੱਟਾ ਵੀ ਚੱਲੂ, ਪਰ ਚਿੱਟਾ ਜਿੱਦਾਂ ਲੋਕੀ ਲਾਈਕ ਨਹੀਂ ਕਰਦੇ ਹਨਾ।
ਹਾਂ, ਕਾਲਾ ਨਮਕ ਆ ਪਾ ਕੇ ਦਹੀਂ 'ਚ ਜ਼ਿਆਦਾ ਪਾਣੀ ਨਹੀਂ ਪਾਉਣਾ, ਹਲਕਾ ਦਹੀਂ ਪਤਲਾ ਕਰਨਾ, ਪਰ ਮਾੜਾ ਜਿਹਾ
ਹੂੰ। ਵੀ ਆਪਾਂ ਦਹੀਂ ਗਾੜਾ ਰੱਖਣਾ ਪੂਰਾ।
ਗਾੜਾ ਰੱਖਣਾ।
ਹਾਂ।
ਤੇ ਰੋਟੀ ਖਾਣ ਤੋਂ ਬਾਅਦ ਪੀਓ, ਆਇਆ ਹੈ ਚਾਸੀ ਆ ਜਾਂਦੀ, ਚਾਸੀ ਆ ਜਾਂਦੀ ਪੂਰੀ।
ਹਾਂ, ਮਜ਼ਾ ਆ ਜਾਂਦਾ।
ਤੇ ਚਲੋ ਬਾ ਹੁਣ ਰੋਟੀ ਪਾਣੀ ਖਾ ਲਿਆ ਆ ਤੇ ਹੁਣ ਆਪਾਂ ਕੱਲ੍ਹ ਨੂੰ ਕਰਾਣੀ ਗੱਡੀ ਖਾਲੀ। ਭਾਈ ਤੁਸੀਂ ਕਿੱਥੇ ਕਰਨੀ ਖਾਲੀ?
ਮੈਂ ਇਟਲੀ ਕਰਨੀ ਭਾਜੀ ਤੇ ਇੱਥੋਂ ਲੋਡ ਕਰਕੇ ਪਤਾ ਟ੍ਰੇਨ ਤੇ ਕੱਟ ਦੇਣੀ ਇਟਲੀ।
ਇਟਲੀ 'ਚ ਕਿ? ਅੱਛਾ ਭਾਈ ਪੱਕੇ ਚੱਲਦੇ ਟ੍ਰੇਨ ਵਾਲੇ। ਤੇ ਚਲੋ ਮਿਲਦੇ ਆ ਤੇ ਤੁਹਾਨੂੰ ਦੱਸ ਦਿਖਾਉਂਦੇ ਆ ਹੋਰ ਗੱਲਬਾਤ। ਤੇ ਬਾਕੀ ਭਾਜੀ ਨੂੰ ਪੁੱਛਾਂਗੇ ਕੀ ਹਿਸਾਬ ਕਿਤਾਬ ਭਾਜੀ ਕਿਹੜੀ ਕੰਪਨੀ ਚ, ਤੇ ਜੇ ਤੁਸੀਂ ਕਿਸੇ ਨੌਲੇਜ ਲੈਣੀ ਹੋਈ ਤਾਂ ਆਪਾਂ ਭਾਜੀ ਦਾ ਕਰਾਂਗੇ ਇੰਟਰਵਿਊ ਪੂਰਾ, ਠੀਕ ਹੈ, ਨੈਕਸਟ ਟਾਈਮ ਜੇ ਮਿਲੇ।
ਹਾਂਜੀ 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 ਬਿਲਕੁਲ ਭਾਜੀ।
ਤੇ ਚਲੋ ਮਿਲਦੇ ਆ ਮਿੱਤਰੋ, ਆਪਾਂ ਕਰਾਉਂਦੇ ਆ ਕੱਲ ਗੱਡੀ ਖਾਲੀ। ਓਕੇ। ਹਾਂਜੀ, ਆਪਾਂ ਉਹੀ ਪਾਰਕਿੰਗ 'ਚ ਖੜੇ ਆ ਜਿਹੜੀ ਲਾਸਟ ਵੀਕਐਂਡ ਖੜੇ ਸੀਗੇ। ਆ ਆਪਣੀ ਗੱਡੀ, ਉਹ ਭਾਜੀ ਦੀ ਗੱਡੀ, ਭਾਜੀ ਚਲਾਉਂਦੇ ਵੋਲਵੋ।
ਇਹ ਵੀ ਬੜੀ ਸੋਹਣੀ ਆ।
ਇਹ ਨਾਈਟ ਵੀ ਉਹ ਵੀਡੀਓ 'ਚ ਤੁਸੀਂ ਵਲੌਗ 'ਚ ਦੇਖਿਆ ਸੀਗਾ ਸਵੇਰ ਦਾ, ਤੇ ਆ ਹੈਗਾ ਰਾਤ ਦਾ ਵੀ। ਉਹ ਪੰਪ ਦਾ ਟਾਇਲਟ ਵਗੈਰਾ ਅੰਦਰ ਘੈਂਟ ਆ। ਆਹ ਹਾਲੇ ਲੋਕੇਸ਼ਨ ਨਵੀਂ ਬਣਦੀ ਪਈ ਆ। ਪਾਰਕਿੰਗ ਬਹੁਤ ਜ਼ਿਆਦਾ ਵੱਡੀ ਆ, ਕਾਫੀ ਵੱਡੀ ਆ ਇਟਲੀ 'ਚ। ਤੇ ਇਹ ਪੰਪ ਤੇ ਪਾਰਕਿੰਗ ਤਕਰੀਬਨ ਮਿਲ ਜਾਂਦੀ ਕਿਉਂਕਿ ਇਹ ਹੈਗਾ ਏ ਵਨ ਰੋਡ, ਤੇ ਏ ਵਨ ਰੋਡ ਤੇ ਚੱਕਰ ਕੋਈ ਨਹੀਂ ਹੈਗਾ ਪਾਰਕਿੰਗ ਦਾ, ਮਿਲ ਜਾਂਦੀ ਆ, ਗੱਡੀਆਂ ਘੱਟ ਹੀ ਆਉਂਦੀਆਂ ਇੱਧਰ। ਚਲੋ ਹੁਣ ਧੋਣੇ ਆ ਭਾਂਡੇ ਠੰਡੇ ਹੱਥ ਠੰਡੇ ਪਾਣੀ 'ਚ, ਹੂ ਪਹਿਲੇ ਹੀ ਠੰਡ ਲੱਗੀ ਜਾਂਦੀ ਮਿੱਤਰੋ। ਤੇ ਹੁਣ ਭਾਂਡੇ ਭੁੰਡੇ ਧੋਨੇ ਆ, ਭਾਂਡੇ ਭੁੰਡੇ ਧੋ ਕੇ ਤੇ ਫਿਰ ਹੁੰਨੇ ਆ ਵਿਹਲੇ। ਫਿਰ ਮੈਂ ਕਰ ਰਿਹਾ ਆਪਣੀ ਗੱਡੀ ਦੀ ਪੈਕਿੰਗ ਆ, ਗੁੱਡੀਆਂ ਵਗੈਰਾ ਸਾਰੀਆਂ ਲਾ ਲੈਣੀਆਂ ਨੇ, ਆਹ ਜਿੰਨੇ ਪੇਪਰ ਵਗੈਰਾ ਪਏ ਸਾਰੇ ਚੱਕ ਲੈਣੇ, ਚੱਕ ਕੇ ਬੈਗ 'ਚ ਰੱਖ ਲੈਣੇ ਆ ਤੇ ਫਿਰ ਚੱਲਦੇ ਆ। ਤੇ ਹੁਣ ਆਪਾਂ ਚੱਲੇ ਗੱਡੀ ਖਾਲੀ ਕਰਾਉਣ। ਤੇ ਕੱਲ ਦੇ ਆਪਾਂ ਖੜੇ ਆ, ਆਪਣੀ ਰੈਸਟ ਹੋ ਗਈ ਆ ਕਾਫੀ ਜ਼ਿਆਦਾ। ਹੈਮਰ ਆਪਾਂ ਵੈਸੇ ਲਾਤੇ ਆ ਤੇ ਦੋ ਮਿੰਟ ਹੋਏ ਹੈਮਰ ਲਾਏ ਨੂੰ, ਆਪਾਂ ਨੂੰ ਖੜੇ ਨੂੰ ਸੋਲਾਂ ਘੰਟੇ ਹੋ ਗਏ ਨੇ। ਅੱਠ ਵੱਜ ਗਏ ਨੇ ਸਵੇਰ ਦੇ। ਮੈਨੇਜਰ ਦੇ ਹੈਲੋ ਹਾਈ ਆ ਚੁੱਕੇ ਨੇ ਤੇ ਆਪਾਂ ਸਾਢੇ ਨੌ ਵਜੇ ਫਿਕਸ ਕਰਾਉਣ ਜਾਣੀ ਹੈ ਗੱਡੀ ਖਾਲੀ। ਕਿਲੋਮੀਟਰ ਹੈਗੇ ਇਹਦੇ ਇੱਥੋਂ ਦੀ ਤੀਹ ਕਿਲੋਮੀਟਰ ਸੀਗੇ, ਤੀਹ ਕੁ ਦੇ ਆਸ-ਪਾਸ, ਉਨੱਤੀ ਕਿਲੋਮੀਟਰ ਤੇ ਲੋਕੇਸ਼ਨ ਆ, ਵੀਹਾਂ ਕੁ ਮਿੰਟਾਂ 'ਚ ਪਹੁੰਚ ਜਾਵਾਂਗੇ। ਨੇੜੇ ਹੀ ਆ, ਹਾਈਵੇ ਦਾ ਹੀ ਆ ਤਕਰੀਬਨ, ਹਾਈਵੇ ਹੀ ਆ ਵੀ ਹਾਈਵੇ ਆ ਵੀ ਹਾਈਵੇ ਆ ਵੀ ਹਾਈਵੇ, ਇੱਥੋਂ ਦੀ ਬਸ ਆ ਪਿੰਡ 'ਚ ਮੁੜਨਾ ਆ। ਹਾਈਵੇ ਤੋਂ ਗੱਡੀ ਮੈਨੂੰ ਜਾਣੀ ਪਹਿਚਾਣੀ ਜਿਹੀ ਲੱਗਦੀ ਲੋਕੇਸ਼ਨ, ਬਾਕੀ ਦੇਖ ਲੈਂਦੇ ਆ ਕੀ ਹਿਸਾਬ ਕਿਤਾਬ ਆ, ਬਾਕੀ ਦੇਖਦੇ ਕੀ ਬਣਦਾ। ਪੈਕਿੰਗ ਵਗੈਰਾ ਪੈਕਿੰਗ ਵਗੈਰਾ ਆਪਣੀ ਹੋ ਗਈ ਹੈ ਤਕਰੀਬਨ। ਤੇ ਹੁਣ ਆਪਾਂ ਬਸ ਗੱਡੀ 'ਚ ਮਾੜਾ ਮੋਟਾ ਖਲਾਰਾ ਖਲੂਰਾ ਪਿਆ ਹੋਇਆ ਵਾ ਤੇ ਆਪਾਂ ਚੱਲਦੇ ਹਾਂ ਗੱਡੀ ਖਾਲੀ ਕਰਾਉਣ। ਗੱਡੀ ਖਾਲੀ ਕਰਾ ਕੇ ਆਪਾਂ ਸਾਰਾ ਸਮਾਨ ਚੱਕ ਕੇ ਮਾਰਨਾ ਥੈਲਿਆਂ 'ਚ ਤੇ ਥੈਲੇ ਲੈ ਕੇ ਤੇ ਮੁੜ ਕੇ ਫਿਰ ਆਪਾਂ ਲੈਣ ਆਉਣਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਗੱਡੀ ਲੈਣ ਆਉਂਦੀ ਆ, ਕਿੱਦਾਂ ਆਪਾਂ ਲਥਵਾਨੀਆ ਜਾਂਦੇ ਆ, ਲਥਵਾਨੀਆ ਜਾ ਕੇ ਫਿਰ ਕੰਪਨੀ 'ਚ ਕੀ ਹਿਸਾਬ ਕਿਤਾਬ ਆ, ਕੀ ਮਾਹੌਲ ਬਣਦਾ ਗਾ, ਹਿਸਾਬ ਕਰਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਰੂਮ 'ਚ ਜਾਵਾਂਗੇ। ਹੁਣ ਤੁਹਾਨੂੰ ਇਹ ਵੀ ਕੁਐਸਚਨ ਹੋਊਗਾ ਨਾ ਵੀ ਰੂਮ ਕਿਵੇਂ ਕੰਪਨੀ ਦਿੰਦੀ ਕਿ ਨਹੀਂ। ਕੰਪਨੀ ਮੇਰੇ ਵੀਰੇ ਉਹ ਕੁਛ ਨਹੀਂ ਦਿੰਦੀ, ਆਪਾਂ ਸਿਰਫ <laughs> ਆਪਾਂ ਆਪਣੇ ਪੈਸੇ ਦੇ ਦਮ ਤੇ ਹੀ ਰੂਮ ਲੈਣਾ ਆ। ਬਾਕੀ ਲੋਕੇਸ਼ਨਾਂ ਫਿਕਸ ਹੈਗੀਆਂ ਨੇ ਆਪਣੀਆਂ, ਆਪਾਂ ਜਿੱਥੇ ਹਮੇਸ਼ਾ ਰਹਿੰਦੇ ਉੱਥੇ ਹੀ ਰਵਾਂਗੇ। ਤੇ ਉਮੀਦ ਆ ਦੋ ਚਾਰ ਜਾਣੇ ਹੋਰ ਮਿਲ ਜਾਣਗੇ ਹੌਲੀ ਹੌਲੀ। ਤੇ ਸਤਾਰਾਂ ਅਠਾਰਾਂ ਉੱਨੀ ਉੱਨੀ ਤਰੀਕ ਦੀ ਹੈਗੀ ਆਪਣੀ ਫਲਾਈਟ।
ਤੇ ਉੱਨੀ ਨੂੰ ਉੱਨੀ ਵਾਸਤੇ ਆਪਾਂ ਬਹੁਤ ਬਹੁਤ ਐਕਸਾਈਟਡ ਆ ਕਿ ਵੀ ਆਪਾਂ ਚੱਲੇ ਆ ਪੰਜ ਕੁ ਮਹੀਨੇ ਬਾਅਦ ਇੰਡੀਆ। ਬਹੁਤ ਹੁੰਦਾ ਇੰਨਾ ਕੁ ਟਾਈਮ ਕੰਮ ਕਰਕੇ, ਬਾਕੀ ਇੱਥੇ ਰਹਿ ਕੇ ਵੀ ਕੀ ਕਰਨਾ। ਹਾਂਜੀ, ਪੇਪਰ ਦੇ ਆਏ ਆਪਾਂ। ਆਹ ਹੈਗੀ ਕੰਪਨੀ, ਪ੍ਰੋਟੋਕਾਲ ਫੋਲੋ ਕਰਨਾ ਪੈਂਦਾ, ਵੈਸਟ ਪਾਉਣੀ ਪੈਂਦੀ ਹੈ, ਜੈਕਟ ਆਪਣੀ ਕੰਪਨੀ ਨੂੰ ਦਿੱਤੀ ਹੋਈਆਂ ਮੋਟੀਆਂ, ਆਪਣੀ ਹੈਗੀ ਯੂਨੀਕ ਟਰਾਂਸਪੋਰਟ। ਤੇ ਹੁਣ ਆਪਾਂ ਦੇਖਦੇ ਹਾਂ ਆਪਾਂ ਆਪ ਖਾਲੀ ਕਰਨੀ ਆ ਕਿ ਕਿ ਉਹ ਕਰਨਗੇ, ਕੁਛ ਨਹੀਂ ਪਤਾ ਹੈਗਾ। ਬਟ ਐਂ ਆ ਵੀ ਜੇ ਆਪ ਕਹਿਣਗੇ ਤਾਂ ਆਪਾਂ ਨੂੰ ਪੈਸੇ ਬਣ ਜਾਣਗੇ, ਜੇ ਉਹ ਕਰਨਗੇ ਤਾਂ ਵੀ ਚੰਗਾ, ਪੈਸੇ ਨਾ ਵੀ ਬਣੇ ਤਾਂ ਵਿਹਲੇ ਬੈਠੇ ਰਵਾਂਗੇ ਗੱਡੀ 'ਚ। ਬਟ ਕੁਛ ਨਹੀਂ ਕਹਿ ਸਕਦੇ ਹੈਗੇ ਕਿ ਹਲੇ ਉਹਨਾਂ ਨੇ ਇਹ ਚੀਜ਼ ਕਨਫਰਮ ਨਹੀਂ ਕੀਤੀ ਹੈਗੀ। ਤੇ ਉਹ ਕਹਿੰਦੇ ਤਾਂ ਥੋੜ੍ਹੀ ਆਪਣੀ ਸਾਢੇ ਨੌ ਵਜੇ ਦੀ ਐਂਟਰੀ ਸੀਗੀ, ਤੁਸੀਂ ਪਹਿਲਾਂ ਆਏ ਹੋ ਤਾਂ ਤੁਹਾਨੂੰ ਦਸ ਪੰਦਰਾਂ ਮਿੰਟ ਵੇਟ ਕਰਨੀ ਪੈਣੀ ਹੈ। ਮੈਂ ਕਿਹਾ ਮੈਨੂੰ ਪਤਾ ਆ। ਤੇ ਕਹਿੰਦੇ ਤੁਹਾਨੂੰ ਫੋਨ ਕਰਾਂਗੇ, ਫੋਨ ਕਰਕੇ ਫਿਰ ਉਹ ਆਪਣਾ ਸੱਦਣਗੇ, ਦੱਸਣਗੇ ਇੰਨਾ ਨੰਬਰ ਰੈਂਪ ਹੈ ਤੇ ਗੱਡੀ ਲਾਓ। ਤੇ ਮੁੜ ਕੇ ਮੈਂ ਪੁੱਛੂੰਗਾ, ਦੇਖੂੰਗਾ ਜੇ ਬਾਕੀ ਗੱਡੀਆਂ driver ਬੈਠੇ ਹੋਏ ਸੀਟਾਂ ਤੇ ਤਾਂ ਠੀਕ ਹੈ, ਤਾਂ ਮਤਲਬ ਵੀ ਆਪ ਨਹੀਂ ਖਾਲੀ ਕਰਨੀ। ਜੇ ਕੋਈ ਨਹੀਂ ਗੱਡੀਆਂ 'ਤੇ ਬੈਠਾ ਹੋਇਆ, ਰੈਂਪ ਤੇ ਗੱਡੀਆਂ ਲੱਗੀਆਂ ਹੋਈਆਂ, ਫਿਰ ਆਪਾਂ ਆਪ ਖਾਲੀ ਕਰਨ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਅੰਦਰਲਾ ਨਜ਼ਾਰਾ। ਓਕੇ, ਨਜ਼ਾਰੇ ਦੇ ਨਾਂ ਤੇ ਮਿੱਤਰ ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ ਗਾ। ਤੇ ਚਲੋ ਟਾਇਲਟ ਵਗੈਰਾ ਹੁੰਦੇ ਆ ਕੰਪਨੀਆਂ ਦੇ ਘੈਂਟ, ਪੂਰੇ ਨੀਟ ਐਂਡ ਕਲੀਨ ਤੇ ਪੂਰੇ ਵਧੀਆ ਫਾਈਵ ਸਟਾਰ ਵਰਗੇ। ਤੇ ਕਈ ਕੰਪਨੀ ਤੇ ਇਹ ਤੋਂ ਵੀ ਘੈਂਟ ਹੁੰਦੇ ਆ, ਪਰ ਚਲੋ ਕੋਈ ਨਹੀਂ, ਹੁਣ ਦੇਖਦੇ ਗੱਡੀ ਕਦੋਂ ਖਾਲੀ ਹੁੰਦੀ। ਹਾਂਜੀ, ਟੂਲ ਆਪਣਾ ਮਿੱਤਰੋ ਹੈਗਾ ਛੋਟਾ, ਇੱਧਰ ਵੀ ਛੋਟਾ ਲੱਗਿਆ, ਉੱਧਰ ਵੀ ਛੋਟਾ ਲੱਗਿਆ, ਪਰ ਕਈ ਟਰਾਲੇ ਆਪਣੀ ਕੰਪਨੀ 'ਚ ਕਾਫੀ ਵੱਡੇ ਟੂਲ ਨੇ। ਸੋ ਕਈ ਗੱਡੀ ਖਾਲੀ ਕਰਨ ਤੋਂ ਪਹਿਲਾਂ ਆਪਾਂ ਨੂੰ ਆਪਣਾ ਸਮਾਨ ਬਾਹਰ ਰੱਖਣਾ ਪੈਂਦਾ ਆ। ਸੋ ਇੱਕ ਤਾਂ ਟਿਸ਼ੂ ਲੋਡ ਕੀਤੇ ਹੋਏ ਸੀਗੇ ਤੇ ਉੱਤੋਂ ਬੈਲਟਾਂ ਵਗੈਰਾ ਵੀ ਬਾਹਰ ਰੱਖਣੀਆਂ ਪੈਂਦੀਆਂ ਨੇ ਸਾਰੀਆਂ, ਆਹ ਰੈਚਡ ਵਗੈਰਾ। ਤੇ ਜਿੱਥੇ ਗੱਡੀ ਲਾਈ ਸੀ ਰੈਂਪ ਤੇ, ਪਤਾ ਨਹੀਂ ਇਹਨਾਂ ਨੇ ਕਾਹ ਤੋਂ ਪਿੱਲਰ ਜਿਹੇ ਬਣਾਏ ਹੋਏ ਆ ਸੀਮੈਂਟ ਦੇ, ਸਮਝ ਨਹੀਂ ਆਉਂਦੀ ਕਿ ਬੇਫਾਲਤੂ ਕੋਈ ਕੰਮ ਨਹੀਂ ਇਹਨਾਂ ਦਾ। ਫਿਰ ਲਾਈਨਾਂ ਮਾਰੀਆਂ, ਪਿੱਲਰ ਵੀ ਬਣਾਏ ਹੋਏ ਆ। ਤੇ ਕਈ ਵਾਰੀ ਐਂ ਹੁੰਦਾ ਵਾ ਵੀ ਜੇ ਆਪਾਂ ਧਿਆਨ ਨਾਲ ਨਾ ਲਾਈਏ ਤਾਂ ਇਹਨਾਂ ਨੂੰ ਟੱਚ ਹੋ ਜਾਂਦੀ ਗੱਡੀ ਤੇ ਬਾਅਦ ਚੋਂ ਆਪਣੇ ਬੰਪਰ ਵਗੈਰਾ ਰਗੜੇ ਜਾਂਦੇ ਆ। ਸੇਮ ਹੀ ਜਿਵੇਂ ਇੱਧਰਲੇ ਪਾਸੇ ਆ ਤੇ ਸੇਮ ਹੀ ਉੱਧਰਲੇ ਪਾਸੇ ਪਿੱਲਰ ਆ, ਪੂਰੀ ਬਸ ਹਿਸਾਬ ਨਾਲ। ਪਰ ਜਗ੍ਹਾ ਖੁੱਲ੍ਹੀ ਸੀ, ਕੋਈ ਟੈਨਸ਼ਨ ਨਹੀਂ ਸੀ। ਜਿੰਨੀ ਕੁ ਗੱਡੀ ਅੱਗੇ ਦੇ, ਗੱਡੀ ਮੂਹਰੇ ਵੀ ਕਾਫੀ ਜਗ੍ਹਾ ਸੀਗੀ, ਗੱਡੀ ਘੁੰਮ ਵੀ ਆਰਾਮ ਨਾਲ ਗਈ ਤੇ ਆਰਾਮ ਨਾਲ ਲੱਗ ਗਿਆ। ਬਟ ਫਿਰ ਵੀ ਮੈਨੂੰ ਪਿੱਲਰਾਂ ਦਾ ਸਮਝ ਨਹੀਂ ਆਇਆ ਵੀ ਕਿਉਂ ਲੱਗੇ ਆ। ਚਲੋ ਕੋਈ ਨਹੀਂ, ਕੀ ਪਤਾ। ਹਾਂਜੀ ਮਿੱਤਰੋ, ਪੇਪਰ ਮਿਲ ਗਿਆ ਆਪਾਂ ਨੂੰ, ਪੇਪਰ ਵਿਹਲੇ ਹੋ ਗਏ ਹੁਣ ਆਪਾਂ। ਬਸ ਗੱਡੀ ਮਾੜੀ ਰੈਂਪ ਤੋਂ ਗਾਂਹ ਕਰਕੇ ਤੇ ਜਿਹੜਾ ਆਪਾਂ ਖਲਾ- ਖਲਾਰਾ ਪਾਇਆ ਉਹ ਖਲਾਰਾ ਚੱਕ ਕੇ ਟਰੱਕ 'ਚ ਸੁੱਟਣਾ ਗਾ ਤੇ ਮੁੜ ਕੇ ਇੱਥੇ ਮੂੰਹ ਚੱਕ ਕੇ ਫਿਰ ਤੁਰ ਪੈਣਾ ਨਵੇਂ ਲੋਡ ਤੇ। ਪਰ ਹਾਲੇ ਤੱਕ ਕੋਈ ਨਵਾਂ ਲੋਡ ਨਹੀਂ ਆਇਆ ਤੇ ਦੇਖੋ ਕਿਹੜਾ ਬੰਬ ਬਣਦਾ ਮੈਨੇਜਰ। ਪਰ ਆਪਾਂ ਹਾਲੇ ਪੇਪਰ ਪਾਉਣੇ ਨਹੀਂ ਹੈਗੇ, ਪਹਿਲਾਂ ਆਪਾਂ ਟਰਾਲਾ ਸਮੇਟਾਂਗੇ ਸਾਰਾ, ਉਦੋਂ ਬਾਅਦ ਆਪਾਂ ਚਾਹ ਪੀਵਾਂਗੇ, ਫਿਰ ਪੇਪਰ ਪਾਵਾਂਗੇ। ਚਾਹ ਚੂਹ ਪੀ ਲਈਏ ਉਹਨੇ ਟਾਈਮ ਤੱਕ, ਕਿਉਂਕਿ ਰੈਂਪ ਤੇ ਲਾ ਕੇ ਆਪਾਂ ਚਾਹ ਪੀ ਸਕਦੇ ਸੀ, ਪਰ ਆਪਾਂ ਤਾਂ ਨਹੀਂ ਪੀਤੀ ਕਿਉਂਕਿ ਕਈ ਵਾਰੀ ਐਂ ਹੁੰਦਾ ਮਿੰਟੋ ਮਿੰਟ ਗੱਡੀ ਝਾੜ ਦਿੰਦੇ ਆ ਤੇ ਕਹਿਣਗੇ, ਜਦੋਂ ਆਪਾਂ ਚਾਹ ਵਾਲਾ ਕੱਪ ਮੂੰਹ ਨੂੰ ਲਾਉਂਦੇ ਆ ਨਾਲ ਹੀ ਕਹਿਣਗੇ ਤੋਰ ਲਓ, ਹਮੇਸ਼ਾ ਹੀ ਹੁੰਦਾ ਗਾ। ਤੇ ਹੁਣ ਆਪਾਂ ਰੈਂਪ ਤੇ ਰੋਟੀ ਪਾਣੀ ਖਾਣੀ ਬੰਦ ਕਰਤੀ ਆ। ਸੋ ਚੱਲਦੇ ਆ ਅੱਗੇ। ਕੰਪਨੀ ਦੇ ਬਾਹਰ ਵੀ ਪਾਰਕਿੰਗ ਹੈਗੀ ਆ, ਪਰ ਕੰਪਨੀ ਦੇ ਬਾਹਰ ਪਾਰਕਿੰਗ ਖੜ੍ਹ ਕੇ ਕਰਾਂਗੇ। ਮੈਨੂੰ ਪਤਾ ਇੰਨੀ ਜਲਦੀ ਲੋਡ ਤਾਂ ਆਉਂਦਾ ਨਹੀਂ ਹੈਗਾ, ਬਟ ਫਿਰ ਵੀ ਜੇ ਲੋਡ ਆ ਗਿਆ ਤਾਂ ਫਿਰ ਦੇਖੋ ਕਿਹੜਾ ਬੰਬ ਬਣਦਾ ਉਹ। ਓਕੇ, ਤੇ ਆਹ ਹੋ ਗਈ ਹੈ ਗੱਡੀ ਆਪਣੀ ਖਾਲੀ, ਰੈਂਪ ਤੇ ਹੋ ਗਈ। ਉਹਨਾਂ ਨੇ ਆਪਾਂ ਨੂੰ ਜਮਾ ਵੀ ਜਾਣ ਨਹੀਂ ਦਿੱਤਾ ਗਾ ਪਿੱਛੇ, ਆਪੇ ਹੀ ਪੇਪਰ ਲੈ ਕੇ ਆਏ, ਆਪੇ ਪੇਪਰ ਲੈ ਕੇ ਗਏ ਆਪਣੇ ਤੋਂ। ਤੇ ਵਿਹਲੇ ਵਾਲਾ ਕੰਮ।
ਤਕਰੀਬਨ ਵਿਹਲੇ ਹੀ ਰਹੀਦਾ, ਕਦੇ ਕਦੇ ਹੁੰਦਾ ਵੀ ਰੋਡ ਰੋਡ ਔਖਾ ਮਿਲ ਜੇ। ਤੇ ਇੱਕ ਗੱਲ ਹੋਰ ਸੱਚ, ਹਾਂ, ਜਿਹੜਾ ਮੇਰਾ ਵੀਰ ਭਰਾ ਇੰਡੀਆ ਤੋਂ ਵਲੌਗ ਦੇਖਦਾ ਹੈਗਾ, ਇੰਡੀਆ ਤੋਂ Europe ਆਉਣ ਦਾ ਚਾਹਵਾਨ ਹੈਗਾ ਆ ਤੇ ਉਹਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਇੰਗਲਿਸ਼ ਪਰ ਯਾਰ ਦੱਸਾਂ ਸਹੀ ਆਉਣੀ ਆਉਣੀ ਚਾਹੀਦੀ ਹੈ ਤੀਹ ਪਰਸੈਂਟ ਤਾਂ, ਹੈਲੋ ਹਾਈ ਜਾਂ ਕੋਈ ਕੋਈ ਸਾਹਮਣੇ ਕਹਿੰਦਾ ਸਮਝ ਆਉਣੀ ਚਾਹੀਦੀ ਹੈ ਆਪਾਂ ਨੂੰ, ਇਹ ਜ਼ਰੂਰੀ ਚੀਜ਼ ਹੈ ਇੱਥੇ। ਕਿਉਂਕਿ ਜਰਮਨ 'ਚ ਡੱਚ ਬੋਲਦੇ ਆ, ਇਟਲੀ 'ਚ Italian, Spanish Spanish, France French, ਹਨਾ, ਇੰਨੀਆਂ ਲੈਂਗੁਏਜਾਂ ਬੋਲਦੇ ਆ ਲੋਕ, ਹਨਾ। ਆਪਾਂ ਨੂੰ ਛਿੱਕੂ ਸਮਝ ਨਹੀਂ ਆਉਂਦਾ ਗਾ ਕੋਈ ਕੀ ਕਹਿੰਦਾ ਆ। ਹੁਣ ਉਹਨੇ ਆਹ ਪੇਪਰ ਦਿੱਤੇ, ਪੇਪਰ ਲੈ ਕੇ ਗਿਆ ਕੰਪਨੀ 'ਚ, ਕੁਛ ਨਹੀਂ ਸਮਝ ਲੱਗਿਆ ਉਹਨੇ ਮੈਨੂੰ ਕੀ ਕਿਹਾ, ਬਸ ਮੈਂ ਮੂੰਹ ਹਿਲਾਤਾ, ਹਾਂ ਓਕੇ ਠੀਕ ਆ ਨਾ, ਐਂ ਕਹਿਤਾ।
Edge is edge. I only chopped it down 'cause I couldn't see the view no more. What's he moaning about?
Right. What did he say?
Said edge is edge, huh? He only chopped him down because he couldn't see the view no more. What's he moaning about?
What did he say?
He said an edge is an edge. He only chopped it down because it spoilt his view. What's Reaper moaning about?
ਤੇ ਫਿਰ ਮੈਨੂੰ ਕਹਿੰਦਾ ਫੋਨ ਨੰਬਰ, ਫੋਨ ਨੰਬਰ ਤਾਂ ਮੈਨੂੰ ਸਮਝ ਆ ਗਿਆ ਵੀ ਇਹਨੇ ਮੈਨੂੰ ਕਿਹਾ ਵੀ ਆਪਣੀ ਟੈਲੀਫੋਨ ਨੰਬਰ ਲਿਖ ਕੇ ਦੇ ਮੈਨੂੰ, ਵੀ ਜੇ ਜਿਹੜਾ ਰੈਂਪ ਹੋਊਗਾ ਤੈਨੂੰ ਦੱਸਾਂਗੇ, ਹਨਾ, ਇੰਨੇ ਨੰਬਰ ਤੇ ਜਾ ਕੇ ਗੱਡੀ ਖੜਾਉਣੀ ਆ। ਤੇ ਬਸ ਆਪਾਂ ਗਿਆ, ਪੇਪਰ ਦਿੱਤੇ, ਉਹਨਾਂ ਨੂੰ ਫੋਨ ਨੰਬਰ ਦਿੱਤਾ, ਉਹਨਾਂ ਨੇ ਮੈਨੂੰ ਕਾਲ ਕੀਤੀ ਅੱਧੇ ਘੰਟੇ ਬਾਅਦ, ਹਾਂਜੀ ਇਹ ਆਪਣੀ ਇਟਾਲੀਅਨ ਭਾਸ਼ਾ 'ਚ ਮੈਨੂੰ ਕਿਹਾ ਇੰਨੇ ਨੰਬਰ ਰੈਂਪ ਤੇ ਲਾ ਦਿਓ। ਮੈਨੂੰ ਕਿਤੇ ਸਮਝ ਆਉਣੀ ਸੀ, ਮੈਂ ਕਿਹਾ ਪਲੀਜ਼ ਇੰਗਲਿਸ਼। ਤੇ ਫਿਰ ਉਹਨੇ ਕਿਹਾ ਇੱਕ ਸੌ ਚੌਵੀ ਨੰਬਰ ਰੈਂਪ ਤੇ ਗੱਡੀ ਲਾ ਦਿਓ। ਤੇ ਆਪਾਂ ਇੱਕ ਸੌ ਚੌਵੀ ਨੰਬਰ ਰੈਂਪ ਤੇ ਗੱਡੀ ਲਾਈ ਤੇ ਮੁੜ ਕੇ ਬਸ ਆਪਾਂ ਆ ਕੇ ਗੱਡੀ ਖੋਲੀ, ਰਿਵਰਸ ਲਾਈ ਰੈਂਪ ਤੇ। ਆਪਾਂ ਨੂੰ ਕੋਈ ਆਪਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਲਾਈ ਰੈਂਪ ਤੇ ਆਰਾਮ ਨਾਲ ਲਾ ਕੇ ਹੁਣ ਗੱਡੀ ਆਪੇ ਖਾਲੀ ਹੋ ਗਈ, ਆਪ ਹੀ ਪੇਪਰ ਦੇ ਗਿਆ। ਆਪਾਂ ਸਿਰਫ ਇੱਕ ਸਟੈਂਪ ਕਰਾਉਣੀ ਹੁੰਦੀ ਪੇਪਰਾਂ ਤੇ, ਹਾਂ ਗੱਡੀ ਦੀ ਸਟੈਂਪ ਖਾਲੀ ਹੋ ਗਈ, ਸਟੈਂਪ ਲੱਗ ਗਈ ਆ, ਆਪਣਾ ਕੰਮ ਫਿਨਿਸ਼। ਹੁਣ ਆਪਾਂ ਸਿਰਫ ਤੁਰਨਾ ਹੈ ਇੱਥੋਂ। ਨਹੀਂ ਕੁਛ ਮਾੜੀ ਮੋਟੀ ਇੰਗਲਿਸ਼ ਆਉਂਦੀ ਆ, ਹੈਲੋ ਹਾਈ ਟੁੱਟੀ ਫੁੱਟੀ ਇੰਗਲਿਸ਼ ਆਉਂਦੀ ਹੈ, ਟੁੱਟੀ ਫੁੱਟੀ ਉਹਨਾਂ ਨੂੰ ਆਉਂਦੀ ਹੈ, ਜਦੋਂ ਦੋਨੇ ਟੁੱਟੀਆਂ ਜੁੜਦੀਆਂ ਨੇ ਫਿਰ ਕੰਮ ਬਣ ਜਾਂਦਾ ਗਾ ਉੱਥੇ ਹੀ। ਬਸ ਐਂ ਵੀ ਟੁੱਟੀ ਫੁੱਟੀ ਵੀ ਚਾਹੀਦੀ ਆ। ਕਈ ਲੋਕ ਕਹਿੰਦੇ ਵੀ ਜਮਾ ਨਹੀਂ ਚਾਹੀਦੀ, ਲੋੜ ਹੋਣੀ ਚਾਹੀਦੀ ਹੈਗੀ ਆ, ਨਹੀਂ ਲੋੜ ਪੈਣੀ ਚਾਹੀਦੀ, ਵੀ ਉਹਨਾਂ ਨੂੰ ਕਿਹੜਾ ਆਉਂਦੀ ਆ। ਬਟ ਕਈ ਲੋਕ ਹੁੰਦੇ ਆ ਨੀਦਰਲੈਂਡ ਗੱਡੀ ਖਾਲੀ ਕਰਨੀ ਪੈਂਦੀ ਆ, ਬੈਲਜੀਅਮ ਖਾਲੀ ਕਰਨੀ ਪੈਂਦੀ, ਉਹਨਾਂ ਨੂੰ ਇੰਗਲਿਸ਼ ਆਉਂਦੀ ਆ, ਉਹਨਾਂ ਦਾ ਐਕਸੈਂਟ ਐਕਸੈਂਟ ਹੀ ਬੜਾ ਘੈਂਟ ਆ, ਤੇ ਉੱਥੇ ਫਿਰ ਇੰਗਲਿਸ਼ ਜ਼ਰੂਰੀ ਪੈ ਜਾਂਦੀ ਆ, ਹਰੇਕ ਕੰਟਰੀ 'ਚ ਪੈ ਜਾਂਦੀ ਆ। ਇਹਨਾਂ ਨੂੰ ਵੀ ਫਿਰ ਜਦੋਂ ਇਹਨਾਂ ਨੇ ਕਿਹਾ ਵੀ ਪਲੀਜ਼ ਗੋ ਰੈਂਪ ਇੱਕ ਸੌ ਚੌਵੀ ਜਾਂ ਚੌਵੀ ਨੇ ਜਿੰਨਾ ਵੀ ਦਿੱਤਾ, ਇੰਨੀ ਕੁ ਇੰਗਲਿਸ਼ ਤਾਂ ਮਤਲਬ ਸਮਝ ਸਮਝਣੀ ਚਾਹੀਦੀ ਆ। ਸੋ ਜਿਨ੍ਹਾਂ ਨੂੰ ਇੰਨੀ ਕੁ ਆਉਂਦੀ ਆ ਉਹਨਾਂ ਦਾ ਮੋਸਟ welcome ਆ। ਤੇ ਗੱਡੀ ਚਲਾਉਣੀ ਆਉਣੀ ਆਉਂਦੀ ਆ, ਗੱਡੀ ਚਲਾਉਣੀ ਜੇ ਤੁਹਾਨੂੰ ਪਰਫੈਕਟ ਆਉਂਦੀ ਆ, ਇੰਡੀਆ ਦੇ ਵਿੱਚ ਟਰਾਲਾ ਚਲਾਉਣਾ ਆਉਂਦਾ, ਟਰੱਕ ਨਹੀਂ ਟਰਾਲਾ, ਸੋ ਉਹ ਬੰਦਾ ਮਾਰ ਨਹੀਂ ਖਾਂਦਾ ਇੱਥੇ ਆ ਕੇ, ਉਹਨੂੰ ਕੋਈ ਦਿੱਕਤ ਨਹੀਂ ਹੋਣੀ ਹੈਗੀ। ਜਿਹਨੂੰ ਨਹੀਂ ਆਉਂਦੀ ਹੈਗੀ ਉਹ ਫਿਰ ਉਹਦੀ ਕੁੱਤੀ ਰੋਲਣੀ ਆ, ਉਹਨੂੰ ਗੱਡੀ ਨਹੀਂ ਆਉਂਦੀ ਹੈ ਚਲਾਉਣੀ, ਕਿਉਂਕਿ ਇੱਥੇ ਵੀ ਚਲਾਉਣੀ ਸੌਖੀ ਨਹੀਂ ਹੈਗੀ। ਤੇ ਸੋ ਇੰਨੀ ਕੁ ਇਨਫੋਰਮੇਸ਼ਨ ਆਪਾਂ ਮਾੜੀ ਪਾਸ ਕੀਤੀ, ਉਮੀਦ ਹੈ ਜੀ ਤੁਹਾਨੂੰ ਪਸੰਦ ਆਈ ਤਾਂ ਦੱਸਿਓ, ਲਾਈਕ ਕਰਿਓ ਜੇ ਤੁਹਾਡੇ ਕੰਮ ਦੀ ਗੱਲ ਹੋਈ, ਤੇ ਜੇ ਕੋਈ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਮੈਨੂੰ ਪੁੱਛਿਓ ਕਮੈਂਟਾਂ 'ਚ, ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਜਿਵੇਂ ਗੱਡੀ ਤੁਰੀ ਆ, ਮੈਂ ਨੂੰ ਪਤਾ ਲੱਗ ਗਿਆ ਗੱਡੀ ਤੁਰ ਪਈ ਆ, ਕਿਉਂਕਿ ਆਹ ਟੈਕੋ ਹੁੰਦੇ ਨੇ ਜਿਹੜੇ, ਉਹਨਾਂ ਦੇ ਨਾਲ ਉੱਥੇ ਅਟੈਚ ਹੁੰਦੇ ਨੇ ਉਹਨਾਂ ਸਿਸਟਮ 'ਚ। ਉਹਨੂੰ ਪਤਾ ਲੱਗਦਾ ਕਦੋਂ ਕਿਹੜੀ ਗੱਡੀ ਹਿੱਲਦੀ ਆ, ਤੁਰਦੀ ਆ, ਕਿਹੜੀ ਰੈਸਟ ਤੇ ਖੜੀ ਆ, ਕਿਹਨੇ ਬੰਦ ਕਰ ਲਈ, ਸਭ ਪਤਾ ਲੱਗਦਾ ਉਹਨਾਂ ਨੂੰ। ਐਂ ਨਹੀਂ ਹੈਗਾ ਕੁਛ ਵੀ ਵੀ ਉਹਨਾਂ ਨੂੰ ਨਹੀਂ ਪਤਾ ਲੱਗਦਾ, ਫੁੱਦੂ ਬਣਾ ਸਕਦੇ ਆ, ਇਹ ਜਿਹਾ ਕੋਈ ਚੀਜ਼ ਨਹੀਂ ਹੈਗਾ। ਚਲੋ ਸਮਾਨ ਇਕੱਠਾ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਗੱਡੀ ਖਾਲੀ ਹੋਈ। ਹਾਂਜੀ, ਗੱਡੀ ਹੋ ਗਈ ਆਪਣੀ ਖਾਲੀ ਤੇ ਆਪਾਂ ਦੇਖਦੇ ਹਾਂ ਫਲੋਰ ਵਗੈਰਾ ਸਾਰਾ ਸਾਰਾ ਕੁਛ ਸੈੱਟ ਆ, ਕੋਈ ਚੀਜ਼ ਤੋੜੀ ਤਾੜੀ ਤਾਂ ਨਹੀਂ। ਤੇ ਬਾਕੀ ਚਲੋ ਆਹ ਸਮਾਨ ਰੱਖਦੇ ਅੰਦਰ ਤੇ ਆਹ ਅਨਲੋਡਿੰਗ ਹੋ ਗਈ ਹੈ ਫਿਨਿਸ਼। ਤੇ ਮਿੱਤਰੋ, ਆਪਾਂ ਕਰਦੇ ਹਾਂ ਵਲੌਗ ਨੂੰ ਇੱਥੇ ਹੀ ਖਤਮ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਓਕੇ। ਤੇ ਜੇ ਕੋਈ ਗੱਲਬਾਤ ਪੁੱਛਣੀ ਹੋਈ ਜਾਂ ਕੋਈ ਨੌਲੇਜ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਓਕੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।